ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਰਾ ਭੈਣ ਦੇ ਪਿਆਰ ਅਤੇ ਸਨੇਹ ਨਾਲ ਭਰੇ ਤਿਉਹਾਰ ਰੱਖੜੀ ਦੀ, ਜਿਸ ਨੂੰ ਹਿੰਦੀ ਵਿੱਚ ਰਕਸ਼ਾ ਬੰਧਨ ਵੀ ਕਿਹਾ ਜਾਂਦਾ ਹੈ। ਇਹ ਤਿਉਹਾਰ ਭਰਾ ਤੇ ਭੈਣ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਬਣਾਉਣ ਲਈ ਮਨਾਇਆ ਜਾਂਦਾ ਹੈ। ਰੱਖੜੀ ਦਾ ਅਰਥ ਹੈ ਰੱਖਿਆ ਦਾ ਬੰਧਨ। ਇਸ ਦਿਨ ਭੈਣ ਆਪਣੇ ਭਰਾ ਦੇ ਹੱਥ ਤੇ ਰੱਖੜੀ ਬੰਨ੍ਹਦੀ ਹੈ ਅਤੇ ਉਸ ਦੀ ਲੰਬੀ ਉਮਰ, ਖੁਸ਼ਹਾਲੀ ਤੇ ਸੁੱਖ ਸਮਰਿੱਧੀ ਲਈ ਅਰਦਾਸ ਕਰਦੀ ਹੈ। ਬਦਲੇ ਵਿੱਚ ਭਰਾ ਆਪਣੀ ਭੈਣ ਨੂੰ ਜੀਵਨ ਭਰ ਉਸ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ ਅਤੇ ਉਸ ਨੂੰ ਤੋਹਫੇ ਦੇ ਕੇ ਪਿਆਰ ਦਾ ਪ੍ਰਗਟਾਵਾ ਕਰਦਾ ਹੈ। ਇਸ ਤਿਉਹਾਰ ਦੀ ਸ਼ੁਰੂਆਤ ਬਾਰੇ ਕਈ ਕਹਾਣੀਆਂ ਪ੍ਰਸਿੱਧ ਹਨ। ਇੱਕ ਪ੍ਰਸਿੱਧ ਕਹਾਣੀ ਮਹਾਭਾਰਤ ਨਾਲ ਜੁੜੀ ਹੈ, ਜਦੋਂ ਦ੍ਰੋਪਦੀ ਨੇ ਸ਼੍ਰੀ ਕ੍ਰਿਸ਼ਨ ਦੇ ਹੱਥ ਤੋਂ ਖੂਨ ਵਗਦਿਆਂ ਵੇਖ ਆਪਣੀ ਸਾੜੀ ਦਾ ਟੁਕੜਾ ਫਾੜ ਕੇ ਉਸ ਦੇ ਹੱਥ ਤੇ ਬੰਨ੍ਹ ਦਿੱਤਾ ਸੀ। ਇਸ ਸਨੇਹ ਦਾ ਕਰਜ਼ਾ ਕ੍ਰਿਸ਼ਨ ਨੇ ਦ੍ਰੋਪਦੀ ਦੀ ਲਾਜ ਬਚਾ ਕੇ ਚੁਕਾਇਆ। ਇਹ ਭਾਵਨਾ ਰੱਖੜੀ ਦਾ ਅਸਲ ਸੁਨੇਹਾ ਹੈ, ਸਨੇਹ ਅਤੇ ਸੁਰੱਖਿਆ। ਰੱਖੜੀ ਦਾ ਤਿਉਹਾਰ ਸਿਰਫ ਭਰਾ ਭੈਣ ਤੱਕ ਸੀਮਤ ਨਹੀਂ, ਕਈ ਥਾਵਾਂ ਤੇ ਕੁੜੀਆਂ ਆਪਣੀਆਂ ਮਾਮੇ, ਭੈਣੇ ਜਾਂ ਪਿੰਡ ਦੇ ਹੋਰ ਲੜਕਿਆਂ ਨੂੰ ਵੀ ਰੱਖੜੀ ਬੰਨ੍ਹਦੀਆਂ ਹਨ, ਜਿਨ੍ਹਾਂ ਨੂੰ ਉਹ ਭਰਾ ਵਾਂਗ ਮੰਨਦੀਆਂ ਹਨ। ਇਹ ਪ੍ਰਥਾ ਸਾਡੇ ਸਮਾਜ ਵਿੱਚ ਪਿਆਰ, ਭਰੋਸੇ ਅਤੇ ਏਕਤਾ ਨੂੰ ਮਜ਼ਬੂਤ ਕਰਦੀ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਜਦੋਂ ਪਰਿਵਾਰ ਦੂਰ ਦੂਰ ਵਸਦੇ ਹਨ, ਰੱਖੜੀ ਤਿਉਹਾਰ ਨੂੰ ਚਿੱਠੀਆਂ, ਵੀਡੀਓ ਕਾਲਾਂ ਤੇ ਪਾਰਸਲਾਂ ਰਾਹੀਂ ਵੀ ਮੰਗਵਾਇਆ ਜਾਂਦਾ ਹੈ। ਭਾਵੇਂ ਭੈਣ ਆਪਣੇ ਭਰਾ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਹੋਵੇ, ਪਰ ਇੱਕ ਰੱਖੜੀ ਉਸਦੇ ਪਿਆਰ ਅਤੇ ਦੁਆਵਾਂ ਨੂੰ ਉਸ ਤੱਕ ਪਹੁੰਚਾ ਦਿੰਦੀ ਹੈ। ਇਹ ਤਿਉਹਾਰ ਸਾਨੂੰ ਸਿਖਾਉਂਦਾ ਹੈ ਕਿ ਰਿਸ਼ਤੇ ਸਿਰਫ ਖੂਨ ਦੇ ਨਹੀਂ ਹੁੰਦੇ, ਪਿਆਰ, ਭਰੋਸੇ ਅਤੇ ਸਤਿਕਾਰ ਨਾਲ ਵੀ ਬਣਦੇ ਹਨ। ਰੱਖੜੀ ਸਾਡੀ ਸੰਸਕ੍ਰਿਤੀ ਦਾ ਇੱਕ ਸੋਹਣਾ ਪ੍ਰਤੀਕ ਹੈ, ਜੋ ਭਰਾ ਭੈਣ ਦੇ ਅਟੁੱਟ ਪਿਆਰ ਨੂੰ ਮਨਾਉਂਦਾ ਹੈ। ਅੰਤ ਵਿੱਚ ਆਓ ਅਸੀਂ ਵੀ ਇਹ ਵਚਨ ਦਈਏ ਕਿ ਅਸੀਂ ਆਪਣੇ ਪਰਿਵਾਰ ਅਤੇ ਰਿਸ਼ਤਿਆਂ ਦੀ ਰੱਖਿਆ ਕਰਾਂਗੇ, ਇੱਕ ਦੂਜੇ ਦਾ ਸਾਥ ਦਿੰਦੇ ਰਹਾਂਗੇ ਅਤੇ ਸਨੇਹ ਦੀ ਇਹ ਡੋਰ ਸਦੀਵੀਂ ਜਿਹੜੀ ਇਹ ਮਜ਼ਬੂਤ ਰੱਖਾਂਗੇ। DPC Punjabi ਦੀ ਅੱਜ ਇਹ ਪੇਸ਼ਕਸ਼ ਦੇ ਵਿੱਚ ਜਿਹੜਾ ਆ ਅਸੀਂ ਤੁਹਾਨੂੰ ਸਪੈਸ਼ਲ ਰਕਸ਼ਾ ਬੰਧਨ, ਕਹਿਣ ਤੋਂ ਭਾਵ ਕਿ ਰੱਖੜੀ ਦੇ ਇਸ ਪਵਿੱਤਰ ਤਿਉਹਾਰ ਬਾਰੇ ਦੱਸਿਆ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਹੈ ਕਿ ਰੱਖੜੀ ਕਿਉਂ ਬੰਨ੍ਹੀ ਜਾਂਦੀ ਹੈ ਤੇ ਇਹਦੀ ਪੁਰਾਣੀ ਮਾਨਤਾ ਕੀ ਹੈ। ਜਿਵੇਂ ਕਿ ਪੁਰਾਣੀ ਮਾਨਤਾ ਬਾਰੇ ਸ੍ਰੀ ਕ੍ਰਿਸ਼ਨ ਜੀ ਦੇ ਗੁੱਟ ਤੋਂ ਲਹੂ ਵਗਦੇ ਦੇਖ ਜਦੋਂ ਦ੍ਰੋਪਦੀ ਨੇ ਉਹਨਾਂ ਦੇ ਗੁੱਟ ਦੇ ਉੱਤੇ ਉਹ ਪੱਟੀ ਬੰਨੀ ਤਾਂ ਸਨੇਹ ਦੇ ਵਿੱਚ ਆਣ ਕੇ ਉਸੇ ਭੈਣ ਦੀ ਰੱਖਿਆ ਕਰਨ ਦੇ ਲਈ ਸ੍ਰੀ ਕ੍ਰਿਸ਼ਨ ਜੀ ਉਹਨਾਂ ਨੂੰ ਨਗਨ ਨਹੀਂ ਹੋਣ ਦਿੰਦੇ। ਤੁਹਾਨੂੰ ਦੱਸ ਦਈਏ ਕਿ ਉਹ ਉਦੋਂ ਤੋਂ ਹੀ ਇਹ ਤਿਉਹਾਰ ਭੈਣ ਭਰਾ ਦੀ ਮਜ਼ਬੂਤ ਡੋਰ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਦਾ ਹੈ ਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਬਹੁਤ ਸਾਰੀਆਂ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਹਨ। ਪਿੱਛੇ ਵੀ ਗੱਲ ਕਰਕੇ ਹਟੇ ਹਾਂ ਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਨੇ ਦੂਰ ਦੁਰਾਡੇ ਬੈਠੀਆਂ ਵੀ ਆਪਣੇ ਭਰਾਵਾਂ ਨੂੰ ਆਪਣਾ ਪਿਆਰ ਸਨੇਹ ਡਾਕ ਰਾਹ ਚਾਹੇ ਪਾਰਸਲ ਰਾਹ ਭੇਜਦੀਆਂ ਰਹਿੰਦੀਆਂ ਹਨ ਤੇ ਭਰਾ ਵੀ ਆਪਣੀ ਭੈਣ ਦੇ ਲਈ ਕੁਝ ਨਾ ਕੁਝ ਪਿਆਰ ਭਰਿਆ ਤੋਹਫਾ ਇੱਦਾਂ ਹੀ ਪਾਰਸਲ ਥਰੂ ਉਹਨਾਂ ਤੱਕ ਪਹੁੰਚਾ ਦਿੰਦਾ ਹੈ। ਪਰ ਕਈ ਭੈਣਾਂ ਆਪਣੇ ਖੂਨ ਦੇ ਰਿਸ਼ਤੇ ਭਰਾਵਾਂ ਤੋਂ ਇਲਾਵਾ ਹੋਰ ਵੀ ਕਈ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਨੇ ਤਾਂ ਕਿ ਉਹਨਾਂ ਦਾ ਭਰੋਸਾ ਆਪਣੇ ਉਹਨਾਂ ਭੈਣ ਭਰਾਵਾਂ ਤੇ ਬਣਿਆ ਰਹੇ, ਜੋ ਕਿ ਉਹਨਾਂ ਨੂੰ ਇੱਕ ਦੂਜੇ ਦੇ ਪਿਆਰ ਦੇ ਬੰਧਨ ਦੇ ਵਿੱਚ ਜੋੜਦਾ ਹੈ। ਤੁਹਾਨੂੰ ਅੱਜ ਦੀ ਇਹ ਪੇਸ਼ਕਸ਼ ਕਿਵੇਂ ਦੀ ਲੱਗੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਰੱਖੜੀ ਦੇ ਤਿਉਹਾਰ ਨੂੰ ਕਿਵੇਂ ਦੇਖਦੇ ਹੋ, ਕਿਵੇਂ ਮਨਾਉਂਦੇ ਹੋ, ਇਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਜਾਇਓ। ਜਿਨ੍ਹਾਂ ਭੈਣਾਂ ਦੇ ਵੀਰ ਨਹੀਂ ਏ ਉਹ ਵੀ ਆਪਣਾ ਕਮੈਂਟ ਕਰਿਓ, ਉਹਨਾਂ ਨੂੰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਮਹਾਰਾਜ ਉਹਨਾਂ ਨੂੰ ਵੀ ਜਲਦੀ ਵੀਰ ਦੇਵੇ ਤੇ ਉਹ ਵੀ ਅਗਲੇ ਸਾਲ ਰੱਖੜੀ ਬੰਨ੍ਹ ਸਕਣ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਤੇ।